ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਬੂਟਾ ਸਿੰਘ ਬੁਲਾਰਾ ਪਹੁੰਚੇ ਹਾਂ ਜੀ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਗਿੱਲ ਵਿਖੇ, ਜਿੱਥੇ ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦੀ ਰਹਿਨੁਮਾਈ ਹੇਠ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਵੱਲੋਂ ਚਾਰ ਦੀਵਾਨਾਂ ਦੀ ਬਖਸ਼ਿਸ਼ ਕੀਤੀ ਗਈ, ਜਿਨ੍ਹਾਂ ਵਿੱਚ ਅਖੀਰਲਾ ਦੀਵਾਨ ਲਗਾਇਆ ਗਿਆ, ਜਿਸ ਵਿੱਚ ਹਰ ਬਿਮਾਰੀਆਂ ਦੇ ਚੈੱਕਅਪ ਕੈਂਪ ਲਗਾਏ ਗਏ। ਮਾਹਰ ਡਾਕਟਰਾਂ ਵੱਲੋਂ ਮਰੀਜ਼ਾਂ ਨੂੰ ਚੈੱਕਅਪ ਕੀਤਾ ਗਿਆ ਅਤੇ ਮੁਫਤ ਦਵਾਈਆਂ ਵੰਡੀਆਂ ਗਈਆਂ। ਬਹੁਤ ਸਾਰੇ ਮਰੀਜ਼ਾਂ ਨੇ ਇਸ ਕੈਂਪ ਦਾ ਲਾਹਾ ਲਿਆ। ਬਾਬਾ ਜੀ ਵੱਲੋਂ ਆਏ ਹੋਏ ਡਾਕਟਰਾਂ ਨੂੰ ਸਿਰੋਪਾਓ ਦੀ ਬਖਸ਼ਿਸ਼ ਦੇ ਕੇ ਸਨਮਾਨਿਤ ਕੀਤਾ ਗਿਆ। ਇਹ ਕੈਂਪ ਸੰਤ ਈਸ਼ਰ ਸਿੰਘ ਜੀ ਮੈਮੋਰੀਅਲ ਹਸਪਤਾਲ ਰਾੜਾ ਸਾਹਿਬ ਵਾਲਿਆਂ ਦੀ ਟੀਮ ਵੱਲੋਂ ਲਗਾਇਆ ਗਿਆ ਅਤੇ ਦਵਾਈਆਂ ਮੁਫਤ ਵੰਡੀਆਂ ਗਈਆਂ। ਪੇਸ਼ ਹੈ ਇੱਕ ਰਿਪੋਰਟ।
ਮਾੜਾ ਦੇਖਿਓ ਜੀ, ਜਿਹੜੇ ਪਿੱਛੇ ਥੋੜ੍ਹਾ ਜਿਹਾ।
ਲਓ ਜੀ, ਲਓ। ਵਾਹਿਗੁਰੂ।
ਆ ਜਾਓ।
ਦੋ ਵਾਰ ਪਾਣੀ।
ਠੀਕ ਹੈ।
ਨਹੀਂ, ਨਹੀਂ, ਪਾ ਲਿਆ ਕਰੋ, ਨੁਕਸਾਨ ਥੋੜ੍ਹਾ ਨਾ ਹੈਗਾ ਕੋਈ ਦਵਾਈ ਦਾ। ਦਵਾਈ ਦਾ ਕੋਈ ਨੁਕਸਾਨ ਨਹੀਂ ਹੈਗਾ, ਇੱਕ ਐਡ ਕੀਤੀ ਆ ਹੋਰ। ਸਾਰੇ ਸਾਰੇ ਛੱਡ ਦਿਓ।
ਜੋਗਿੰਦਰ ਸਿੰਘ। ਆਹ ਗੋਲੀ ਸਵੇਰੇ ਸ਼ਾਮ ਆ ਜੀ, ਆਹ ਇੱਕ ਦੁਪਹਿਰੇ, ਆਹ ਕੈਪਸੂਲ ਰਾਤ ਨੂੰ ਪੈਣ ਲੱਗਿਆ ਲੈ ਲਿਓ।
ਮਰੀਜ਼ਾਂ ਦਾ ਚੈੱਕਅਪ ਕਰ ਰਹੇ ਡਾਕਟਰਾਂ ਨੂੰ ਜਿੱਥੇ ਬਾਬਾ ਜੀ ਵੱਲੋਂ ਸਰੋਪਾਓ ਦੇ ਕੇ ਸਨਮਾਨਿਤ ਕੀਤਾ ਗਿਆ, ਉੱਥੇ ਹੀ ਆਪ ਬਾਬਾ ਜੀ ਵੱਲੋਂ ਕੈਂਪ ਵਿੱਚ ਜਾ ਕੇ ਮਰੀਜ਼ਾਂ ਅਤੇ ਦਵਾਈਆਂ ਦਾ ਜਾਇਜ਼ਾ ਲਿਆ ਗਿਆ। ਵੀਡੀਓ ਨੂੰ ਅੰਤ ਤੱਕ ਵੇਖਣ ਲਈ ਜੁੜੇ ਰਹੋ ਸਾਡੇ ਚੈਨਲ ਨਾਲ।
ਇਹ ਡਾਕਟਰ ਸਾਹਿਬ ਨੇ ਆਪਣਾ ਇਹ ਆਈ।
ਅੱਜ ਦੀ ਫੈਸਿਲਿਟੀ ਜਿਹੜੀਆਂ ਹੈਗੀਆਂ, ਤਿੰਨ ਡਿਪਾਰਟਮੈਂਟ ਤੁਸੀਂ ਦੱਸੇ, ਹੱਡੀਆਂ ਦਾ, ਆਈ ਦਾ ਤੇ ਆਪਣਾ ਡੈਂਟਲ ਦਾ, ਤੇ ਇਹਦੇ ਵਿੱਚ ਸਾਰੀਆਂ ਦਵਾਈਆਂ ਸਾਰੇ ਜਿੰਨੇ ਵੀ ਕੈਂਪ ਤੇ ਹੈ ਉਹ ਅਸੀਂ ਫ੍ਰੀ ਦੇ ਰਹੇ ਹਾਂ।
ਜੀ ਜੀ
ਤੇ ਜਿਹੜੇ ਜਿਹੜੇ ਕੈਂਪ ਦੇ ਵਿੱਚ ਸਾਡੇ ਇੱਥੇ ਰਜਿਸਟਰ ਹੋਣਗੇ, ਉਹਨਾਂ ਦੇ ਬੜੇ ਨੋਮੀਨਲ ਰੇਟ ਤੇ, ਡਿਸਕਾਊਂਟਡ ਰੇਟ ਤੇ ਉੱਥੇ ਉਹਨਾਂ ਦੇ ਆਪਰੇਸ਼ਨ ਰਾੜਾ ਸਾਹਿਬ ਹਸਪਤਾਲ ਦੇ ਵਿੱਚ ਅਸੀਂ ਕਰਾਂਗੇ।
ਜੀ
ਤੇ ਇਹ ਸਾਰਾ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਸੋਚ ਹੈ ਕਿ ਉਹ ਵਾਲੇ ਏਰੀਏ ਦੇ ਵਿੱਚ ਉਹੋ ਜਿਹੀਆਂ ਫੈਸਿਲਿਟੀਜ਼ ਦਿੱਤੀਆਂ ਜਾਣ ਜਿਹੜੀਆਂ ਕਿ ਸ਼ਹਿਰਾਂ ਦੇ ਵਿੱਚ ਬਹੁਤ ਮਹਿੰਗੀਆਂ ਹਨ, ਬਹੁਤ ਬੰਦਿਆਂ ਦੇ ਆਊਟ ਆਫ ਰੀਚ ਦੇ ਵਿੱਚ ਹੈਗੀਆਂ।
ਜੀ ਹਾਂਜੀ,
ਸੋ ਉਹ ਵਾਲੀਆਂ ਫੈਸਿਲਿਟੀਜ਼ ਉੱਥੇ ਸਾਡੇ ਹਸਪਤਾਲ ਦੇ ਵਿੱਚ ਸਾਰੀਆਂ ਹੈ, ਲੈ ਕੇ medicine department, gynae department, eye, orthopaedics, ਆਪਣਾ ਡੈਂਟਲ ਹੋ ਗਿਆ ਤੇ ਅਲਟਰਾਸਾਊਂਡ ਹੋ ਗਿਆ, ਡਿਜੀਟਲ ਐਕਸ-ਰੇ ਹੋ ਗਿਆ, ਤੇ ਹੁਣ ਬਾਬਾ ਜੀ ਦੀ ਕਿਰਪਾ ਨਾਲ ਉੱਥੇ ਸੀਟੀ ਸਕੈਨ ਵੀ ਅਸੀਂ ਅੱਗੇ ਤੋਂ ਸਟਾਰਟ ਕਰਨ ਲੱਗੇ ਹਾਂ। ਸੋ ਜੋ ਜੋ ਫੈਸਿਲਿਟੀਜ਼ ਇੱਥੇ ਤੁਸੀਂ ਵੱਡੇ ਹਸਪਤਾਲਾਂ 'ਚ ਦੇਖਦੇ ਹੋ, ਉਹ ਬਹੁਤ ਨੋਮੀਨਲ ਰੇਟ ਤੇ ਅਸੀਂ ਉੱਥੇ ਕਰ ਰਹੇ ਹਾਂ। ਤੇ ਜਿਵੇਂ ਗੋਡੇ ਤੇ ਚੂਲੇ ਬਦਲਣ ਦਾ ਕੰਮ ਹੈ, ਸੋ ਜਿਵੇਂ ਅਸੀਂ ਉੱਥੇ ਮਰੀਜ਼ਾਂ ਨੂੰ ਪੁੱਛੀਦਾ, ਉਹ ਕਹਿੰਦਾ ਤੁਹਾਡੇ ਰੇਟ ਦਾ ਅੱਧ ਦਾ ਫਰਕ ਹੈ, ਜਿਹੜੇ ਰੇਟ ਤੇ ਅਸੀਂ ਉਹੀ ਚੀਜ਼ਾਂ ਜਿਹੜੀਆਂ ਇੱਥੇ ਹੁੰਦੀਆਂ, ਉਹੀ ਚੀਜ਼ਾਂ ਅਸੀਂ ਉੱਥੇ ਕਰ ਰਹੇ ਹਾਂ। ਹਾਂਜੀ ਬਿਲਕੁਲ, ਉੱਥੇ ਮੈਨੂੰ ਵੀ ਉੱਥੇ ਜਾ ਕੇ, ਮੈਂ ਅਪੋਲੋ 'ਚ ਸੀਗਾ ਪਹਿਲਾਂ ਇੱਥੇ ਸੋ ਇੱਥੇ ਹੱਡੀਆਂ ਦਾ ਮੈਂ ਹੈੱਡ ਆਫ the department ਸੀ।
ਜੀ,
ਸੋ ਮੈਨੂੰ ਵੀ ਲੱਗਦਾ ਸੀ ਕਿ ਇੱਥੇ ਪਤਾ ਨਹੀਂ ਪਿੰਡ ਵਾਲੇ ਕਿਸੇ ਹਸਪਤਾਲ ਦੇ, ਰੂਰਲ ਹਸਪਤਾਲ ਦੇ ਵਿੱਚ ਇਹ ਜਿਹੇ ਚੇਂਜ ਕਰਾਉਣ ਨੂੰ ਲੋਕੀ ਆਉਣਗੇ ਕਿ ਨਹੀਂ ਆਉਣਗੇ, ਬਟ ਬਾਬਾ ਜੀ ਦੀ ਕਿਰਪਾ ਇੰਨੀ ਹੈਗੀ ਹੈ ਕਿ ਸਾਡੇ ਕੋਲ ਆਸਟ੍ਰੇਲੀਆ ਤੋਂ ਪੇਸ਼ੈਂਟ, ਸਾਡੇ ਕੋਲ ਇੰਗਲੈਂਡ ਤੋਂ, USA ਤੋਂ, ਜਰਮਨੀ ਤੋਂ, ਇੱਥੋਂ ਪੇਸ਼ੈਂਟ ਆ ਕੇ ਗੋਡੇ ਬਦਲਾ ਕੇ ਵਾਪਸ ਜਾ ਰਹੇ ਆ।
ਹੂੰ
ਇੱਕ ਅਸੀਂ ਪਰਸੋਂ ਹੀ ਹਲੇ ਗੋਡੇ ਦਾ ਸਰਜਰੀ ਕੀਤੀ ਹੈ, ਸੋ ਉਹ ਵੀ ਆਸਟ੍ਰੇਲੀਆ ਤੋਂ ਆਏ ਹੋਏ ਸੀਗੇ।
ਜੀ, ਓਕੇ।
ਸੋ ਇਹ ਜਿਹੇ ਸ਼ਹਿਰ ਤੋਂ ਵੀ ਸਾਡੇ ਕੋਲ ਆ ਰਹੇ ਆ, ਪਟਿਆਲਾ ਸ਼ਹਿਰ ਹੋ ਗਿਆ, ਚੰਡੀਗੜ੍ਹ, ਲੁਧਿਆਣੇ, ਸੋ ਸ਼ਹਿਰਾਂ ਤੋਂ ਵੀ, ਕਿਉਂਕਿ ਉਹਨਾਂ ਨੂੰ ਪਤਾ ਚੱਲ ਰਿਹਾ ਕਿ ਇੱਥੇ ਉਹ ਫੈਸਿਲਿਟੀ ਹੈ ਤੇ ਨੋਮੀਨਲ ਰੇਟ ਹੈ, ਰੀਜ਼ਨੇਬਲ ਰੇਟ ਹੈ ਤੇ ਕੁਆਲਿਟੀ ਉਹੀ ਮਿਲ ਰਹੀ ਹੈ ਜੋ ਉਹਨਾਂ ਨੂੰ ਸ਼ਹਿਰਾਂ 'ਚ ਮਿਲ ਰਹੀ ਹੈ।
ਫੈਸਿਲਿਟੀ ਹੈਗੀ ਆ ਤੇ ਰੇਟ ਰੀਜ਼ਨੇਬਲ ਆ, ਰੀਚੇਬਲ ਰੇਟ ਹੈ।
ਸੋ ਉੱਥੇ ਆ ਰਹੇ ਆ ਸਾਡੇ।
ਧੰਨਵਾਦ ਜੀ। ਸੋ
ਮੈਂ ਤਾਂ ਇਹੀ ਕਹਾਂਗਾ ਕਿ ਜਿਵੇਂ ਹੁਣ ਮੇਰਾ ਆਰਥੋਪੈਡਿਕਸ ਤੇ ਜੁਆਇੰਟ ਰਿਪਲੇਸਮੈਂਟ ਦਾ ਕੰਮ ਹੈ। ਸੋ ਨੀ ਰਿਪਲੇਸਮੈਂਟ, ਹਿਪ ਰਿਪਲੇਸਮੈਂਟ ਸਿਰਫ ਵੱਡੇ ਹਸਪਤਾਲਾਂ 'ਚ ਹੁੰਦੀ ਹੈ ਤੇ ਬੜੀ ਮਹਿੰਗੀ ਹੁੰਦੀ ਹੈ।
ਜੀ, ਬੜੀ ਮਹਿੰਗੀ ਹੁੰਦੀ ਹੈ ਜੀ।
ਉਹ ਅਸੀਂ ਜਿਵੇਂ ਤੁਹਾਨੂੰ ਸਰਦਾਰ ਮਲਕੀਤ ਸਿੰਘ ਜੀ ਟਰਸਟੀ ਹੈ, ਸੋ ਇਹਨਾਂ ਨੇ ਤੁਹਾਨੂੰ ਦੱਸਿਆ ਕਿ ਅੱਧੇ ਰੇਟ ਤੇ ਸੇਮ ਕੁਆਲਿਟੀ ਅਸੀਂ ਉੱਥੇ ਦੇ ਰਹੇ ਹਾਂ ਤੇ ਅਸੀਂ ਉੱਥੇ ਪਿਛਲੇ ਸਾਲ 200 ਤੋਂ ਜ਼ਿਆਦਾ ਅਸੀਂ ਜੋੜ ਬਦਲ ਚੁੱਕੇ, 200 ਤੋਂ ਜ਼ਿਆਦਾ ਅਸੀਂ ਉੱਥੇ ਜੋੜ ਬਦਲ ਚੁੱਕੇ ਹਾਂ ਤੇ ਬਾਕੀ ਸਰਜਰੀਜ਼ ਵੀ ਜਿਹੜੀਆਂ ਹੈਗੀਆਂ ਉੱਥੇ ਸਾਡੀਆਂ ਰੋਜ਼ ਦੀਆਂ ਚੱਲ ਰਹੀਆਂ। ਵੀ ਚੀਜ਼ਾਂ ਤੁਸੀਂ ਠੀਕ ਕਹਿ ਰਹੇ ਹੋ ਜੀ, ਦੋਨੋਂ ਹੀ ਚੀਜ਼ਾਂ। ਵਾਤਾਵਰਨ ਐ ਬਦਲ ਗਿਆ ਕਿ ਐਕਸਰਸਾਈਜ਼ ਜਿਵੇਂ ਪਹਿਲਾਂ ਹੋ ਜਾਂਦੀ ਸੀ, ਲੋਕੀ ਜਾਂਦੇ ਸੀ, ਤੁਰਦੇ ਜ਼ਿਆਦਾ ਸੀ,
ਪਲਾਸਟਿਕ ਬਹੁਤ ਵੱਡੀ ਗਿਣਤੀ 'ਚ ਜਾਲਣ ਲੱਗ ਗਏ, ਵਰਤਣ ਲੱਗ ਗਏ।
ਸਾਈਕਲਾਂ ਤੇ ਵੀ ਜਾਂਦੇ ਸੀ। ਸੋ ਅੱਜ ਕੱਲ੍ਹ ਤਾਂ ਘਰ ਦੇ ਵਿੱਚ ਉਹ ਬੈਠੇ ਆ, ਕੋਈ ਐਕਸਰਸਾਈਜ਼ ਨਹੀਂ। ਤੇ ਖਾਣ ਪੀਣ ਦੇ ਵਿੱਚ ਵੀ ਹੈ, ਖਾਣ ਪੀਣ ਦੇ ਵਿੱਚ ਜਿਵੇਂ ਉਹੀ ਜਿਹੀ ਡਾਈਟ ਨਹੀਂ ਹੈ ਜਿਹੀ ਜੀ ਆਪਣੇ ਹੱਡੀਆਂ ਨੂੰ ਚਾਹੀਦੀ ਹੈ। ਸੋ ਜਿਵੇਂ ਕਹਿੰਦੇ ਆ ਨਾ, ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ, ਸੋ ਪੁਰਾਣੀਆਂ ਖੁਰਾਕਾਂ ਜਿਨ੍ਹਾਂ ਨੇ ਖਾਧੀਆਂ ਹੋਈਆਂ, ਉਹ ਪੁਰਾਣੀਆਂ ਖੁਰਾਕਾਂ ਵਾਲੇ ਹਾਲੇ ਵੀ ਬਜ਼ੁਰਗ 90-90 ਸਾਲ ਤੇ ਚੱਲਦੇ ਆ, ਹੈ ਨਾ।
ਪੁਰਾਣੀਆਂ ਖੁਰਾਕਾਂ ਹੁਣ ਤਾਂ 40-40 ਸਾਲ ਦੇ ਮੁੰਡਿਆਂ ਦੇ ਗੋਡੇ ਦੁਖੇ ਨੇ।
ਹਾਂ, ਹੁਣ ਤਾਂ ਅਸੀਂ 35 ਸਾਲ, 40 ਸਾਲ ਦੇ ਬੰਦਿਆਂ ਦੇ ਗੋਡੇ ਬਦਲ ਰਹੇ ਆ। ਸੋ ਇਹ ਰੀਜ਼ਨ।
ਇਲਾਕੇ ਦੀਆਂ ਬੀਬੀਆਂ, ਬੱਚੀਆਂ ਅਤੇ ਬਜ਼ੁਰਗ ਔਰਤਾਂ ਵੱਲੋਂ ਪ੍ਰਸ਼ਾਦੇ ਪਕਾਉਣ ਦੀ ਸੇਵਾ ਕੀਤੀ ਗਈ। ਉੱਥੇ ਹੀ ਨੌਜਵਾਨ, ਬੱਚੇ, ਬਜ਼ੁਰਗ ਸਭ ਸੰਗਤ ਨੇ ਮਿਲ ਕੇ ਪ੍ਰਸ਼ਾਦਾ ਤਿਆਰ ਕੀਤਾ ਅਤੇ ਦੂਰੋਂ ਨੇੜਿਓਂ ਆਈ ਚੱਲ ਕੇ ਆਈ ਸੰਗਤ ਨੂੰ ਪਿਆਰ ਸਹਿਤ ਪੰਗਤ ਵਿੱਚ ਬਿਠਾ ਕੇ ਪ੍ਰਸ਼ਾਦਾ ਵਰਤਾਇਆ ਗਿਆ। ਹਰ ਸਾਲ ਦੀ ਤਰ੍ਹਾਂ ਸੇਵਾ ਨਿਭਾਉਂਦਿਆਂ ਜਥੇਦਾਰ ਬਾਬਾ ਬੂਟਾ ਸਿੰਘ ਗਿੱਲ ਅਤੇ ਨਿਸ਼ਾਨ ਸਿੰਘ ਦੇ ਜਥੇ ਵੱਲੋਂ ਜੋੜਾ ਘਰ ਵਿੱਚ ਜੋੜਿਆਂ ਦੀ ਸੇਵਾ ਨਿਭਾਈ ਗਈ।
ਸਾਧ ਸੰਗਤ, ਕਾਫੀ ਸਮੇਂ ਤੋਂ ਆਪ ਸਤਿਗੁਰਾਂ ਦੇ ਸੱਚਖੰਡ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ।
ਪੈਰਾਂ ਨਾਲ ਚੱਲ ਕੇ ਪਹੁੰਚੇ ਹੋ ਗੁਰੂ ਦਰਬਾਰ ਵਿੱਚ, ਆਪਣੇ ਪੈਰਾਂ ਨੂੰ ਪਵਿੱਤਰ ਕੀਤਾ ਹੈ। ਸ਼ਰਧਾ ਨਾਲ ਗੁਰੂ ਚਰਨਾਂ 'ਚ ਨਮਸਕਾਰ ਕਰਕੇ ਆਪਣਾ ਮਸਤਕ ਸਫਲਾ ਬਣਾਇਆ ਹੈ। ਸਤਿਗੁਰੂ ਜੀ ਔਰ ਗੁਰੂ ਰੂਪ ਸੰਗਤ ਦੇ ਦਰਸ਼ਨ ਕਰਕੇ ਆਪਣੇ ਨੇਤਰ ਪਵਿੱਤਰ ਕੀਤੇ ਹਨ। ਕਾਫੀ ਸਮੇਂ ਤੋਂ ਆਪ ਗੁਰਬਾਣੀ ਦਾ ਕੀਰਤਨ ਵੀ ਸਰਵਣ ਕਰ ਰਹੇ ਹੋ। ਆਪਣੇ ਕੰਨਾਂ ਨੂੰ ਪਵਿੱਤਰ ਬਣਾਇਆ ਹੈ। ਵਡਭਾਗੀਆਂ ਨੇ ਸ਼ਬਦ ਵਿੱਚ ਬੋਲ ਕੇ ਆਪਣੀ ਰਸਨਾ ਪਵਿੱਤਰ ਕੀਤੀ ਹੈ। ਗੁਰੂ ਦਰਬਾਰ ਇੱਕ ਐਸੀ ਥਾਂ ਹੈ ਜਿੱਥੇ ਆ ਕੇ ਸਰੀਰ ਦੇ ਅੰਗ ਵੀ ਪਵਿੱਤਰ ਹੁੰਦੇ ਹਨ। ਪਾਪ ਸੁਹਾਵੇ ਜਾਂ ਤਾਉ ਧਿਰ ਜੁਲਦੇ, ਸੀਸ ਸੁਹਾਵਾ ਚਰਨੀ।
ਪ੍ਰਿਤ ਪਾਲੈ ਨਿਤ ਸਾਰ ਸਮਾਲੈ, ਪ੍ਰਿਤ ਪਾਲੈ ਨਿਤ ਸਾਰ।
ਮਾਤਾ ਯਾਦ ਨਾ ਰੱਖਦੀ ਪਿਆਰੇ, ਮਾਤਾ ਯਾਦ ਨਾ ਰੱਖਦੀ।
ਕਰ ਕਿਰਪਾ ਦਿਓ ਮੋਹਿ ਨਾਮਾ, ਬੰਧਨ ਤੇ ਛੁਟਕਾਏ। ਕਰ ਕਿਰਪਾ ਦਿਓ ਮੋਹਿ ਨਾਮਾ, ਬੰਧਨ ਤੇ ਛੁਟਕਾਏ ਜੀ।
ਆ ਬੰਧਨ ਤੇ ਛੁਟਕਾਏ, ਬੰਧਨ ਤੇ ਛੁਟਕਾਏ ਜੀ, ਬੰਧਨ ਤੇ ਛੁਟਕਾਏ ਜੀ, ਬੰਧਨ ਤੇ ਛੁਟਕਾਏ ਜੀ। ਕਰ ਕਿਰਪਾ ਦਿਓ ਮੋਹਿ ਨਾਮਾ ਬੰਧਨ ਤੇ ਛੁਟਕਾਏ। ਕਰ ਕਿਰਪਾ ਦਿਓ ਮੋਹਿ ਨਾਮਾ ਬੰਧਨ ਤੇ ਛੁਟਕਾਏ ਜੀ। ਕਰ ਕਿਰਪਾ ਦਿਓ ਮੋਹਿ ਨਾਮਾ ਬੰਧਨ ਤੇ ਛੁਟਕਾਏ। ਮਨ ਤੇ ਬਿਸਰਿਓ ਸਗਲੋ ਧੰਦਾ ਗੁਰ ਕੀ ਚਰਣੀ ਲਾਏ। ਸਾਧ ਸੰਗ ਚਿੰਤ ਬਿਰਾਨੀ ਛਾਡੀ। ਅਹੰ ਬੁੱਧ ਮੋਹ ਮਨ ਵਾਸਨ ਦੇ ਕਰ ਗੜਹਾ ਗਾਡੀ। ਨਾ ਕੋ ਮੇਰਾ ਦੁਸ਼ਮਨ ਰਹਿਆ, ਨਾ ਹਮ ਕਿਸ ਕੇ ਬੈਰਾਈ। ਬ੍ਰਹਮ ਪਸਾਰ ਪਸਾਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਦੂਰ ਪਰਾਇਓ ਮਨ ਕਾ ਬਿਰਹਾ।
ਮੇਲਿਆਂ ਮੁਲਿਆਂ ਤੇ ਜਾਂਦੇ ਆ।